ਜੇ ਆਪਣੀਆਂ ਜ਼ਮੀਨਾਂ ਬਚਾਉਣੀਆਂ ਬਾਈ, ਤਾਂ ਲੱਖੇ ਸਿਧਾਣੇ ਦਾ ਸਾਥ ਦੇਣਾ ਪੈਣਾ, ਆਪਾਂ ਨੂੰ ਇਕੱਠੇ ਹੋਣਾ ਪੈਣਾ। ਨਹੀਂ ਆਪਣੀਆਂ ਇੱਦਾਂ ਹੀ ਜ਼ਮੀਨਾਂ ਇਹਨਾਂ ਨੇ ਧੱਕੇ ਨਾਲ ਆਪਣੇ ਐਕਵਾਇਰ ਕਰਨੀਆਂ ਬਾਈ, ਦੱਬਣੀਆਂ ਏ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਅਗਲੀ ਗੱਲ ਹੋਰ ਸੁਣ ਲਓ ਪੰਜਾਬ ਦੇ ਲੋਕੋ, ਚੌਵੀ ਸਾਢੇ ਸਾਢੇ ਚੌਵੀ ਹਜ਼ਾਰ ਕਿੱਲਾ, ਧਿਆਨ ਨਾਲ ਸੁਣ ਲਿਓ, ਚੌਵੀ ਸਾਢੇ ਚੌਵੀ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਾਇਰ ਕਰਨੀ ਹੈ। ਪੰਜਾਬ ਸਰਕਾਰ ਨੇ, ਤੁਹਾਡੇ ਚਹੇਤੇ ਮੁੱਖ ਮੰਤਰੀ ਨੇ, ਸਤੌਜ ਵਾਲੇ ਮਹਾਰਾਜ ਨੇ, ਜਾਅਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਵੀ ਤੁਸੀਂ ਚੌਵੀ ਹਜ਼ਾਰ ਏਕੜ ਪੈਲੀ ਲੁਧਿਆਣੇ ਦੇ, ਮੋਗੇ ਦੇ, ਲੁਧਿਆਣੇ ਦੇ ਚਾਲੀ ਪਿੰਡ ਤੇ ਮੋਗੇ ਦੇ ਆ ਬੁੱਘੀਪੁਰਾ, ਚੋਗਾਵਾਂ, ਰੌਲੀ, ਇੱਥੇ ਚਾਰ ਪੰਜ ਪਿੰਡਾਂ ਦੀ, ਇਹਨਾਂ ਦੇ ਚਾਲੀ ਪਿੰਡ ਲੁਧਿਆਣੇ ਦੇ, ਪੰਤਾਲੀ ਪੰਜਾਹ ਪਿੰਡਾਂ ਦੀ ਚੌਵੀ ਹਜ਼ਾਰ ਏਕੜ ਗਲਾਡਾ ਐਕਵਾਇਰ ਕਰਨ ਜਾ ਰਹੀ ਹੈ। ਕਾਹਦੇ ਲਈ? ਅਰਬਨ ਸਟੇਟਾਂ ਬਣਾਉਣ ਲਈ। ਹੱਦ ਹੋ ਗਈ ਯਾਰ। ਆ ਪੰਜਾਹ ਹਜ਼ਾਰ ਕਿੱਲਾ ਸਾਡਾ ਆ ਭਾਰਤਮਾਲਾ ਪ੍ਰੋਜੈਕਟ ਸੜਕਾਂ 'ਤੇ ਰੁਕ ਗਿਆ। ਉਹ ਬੰਨ੍ਹ ਤੇ ਐਡੇ ਐਡੇ ਟਿੱਬੇ ਵੀਹ ਵੀਹ ਫੁੱਟ ਦੀਆਂ ਬਣਾ ਕੇ ਸੜਕਾਂ ਪਾਈ ਜੋਗ ਜਿਹੜੀ ਉਪਜਾਊ ਜ਼ਮੀਨ ਸੀ ਰੋਕ ਲਈ। ਆ ਕੋਈ ਬੁਲਟ ਟ੍ਰੇਨ ਕੱਢਣ ਲੱਗਿਆ, ਕੋਈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ, ਹਜ਼ਾਰਾਂ ਏਕੜ ਉਧਰ ਰੁਕ ਜਾਣੀ ਆ ਸਾਡੀ ਜ਼ਮੀਨ। ਆ ਨਵਾਂ ਬੰਨ੍ਹ ਤੁਹਾਡਾ ਤਕਲਾ ਕੱਢਦਾ ਸਿਹਰਾ ਤੁਹਾਡੀ ਇੱਕ ਚ ਪੰਜਾਬੀ ਹੋਰ ਚੌਵੀ ਹਜ਼ਾਰ ਏਕੜ ਤੁਹਾਡੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ ਚਾਲੀ ਪੰਤਾਲੀ ਪਿੰਡਾਂ ਦੀ ਚੌਵੀ ਹਜ਼ਾਰ ਜ਼ਮੀਨ ਏਕੜ ਜ਼ਮੀਨ ਤੁਹਾਡੀ ਇਹਨਾਂ ਨੇ ਗਲਾਡਾ ਨੇ ਐਕਵਾਇਰ ਕਰਨੀ ਆ ਅਰਬਨ ਸਟੇਟਾਂ ਬਣਾਉਣੀ।